ਮੇਨ ਜੀਟੀ ਰੋਡ ਰਾਮਤਲਾਈ ਚੌਂਕ ਤੋਂ ਲੈ ਕੇ ਘਿਓ ਮੰਡੀ ਤੱਕ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਹਰ ਵੇਲੇ ਭਾਰੀ ਜਾਮ ਲੱਗਿਆ ਰਹਿੰਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪਟਿਆਲਾ ਅਤੇ ਮਹਾਰਾਸ਼ਟਰ ਤੋਂ ਆਏ ਸ਼ਰਧਾਲੂਆਂ ਨੇ ਕਿਹਾ ਕਿ ਉਹ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ ਹਨ, ਪਰ ਸ਼ਹਿਰ ਵਿੱਚ ਲੱਗੇ ਜਾਮ ਕਾਰਨ ਉਹ ਕਾਫੀ ਸਮਾਂ ਜਾਮ ਵਿੱਚ ਫਸੇ ਰਹੇ। ਉਹਨਾਂ ਨੇ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦੇ ਉੱਪਰ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਠੋਸ ਉਪਰਾਲੇ ਕੀਤੇ ਜਾਣ, ਜਿਸ ਨਾਲ ਸ਼ਰਧਾਲੂਆਂ ਨੂੰ ਆਉਣ ਜਾਣ ਵਿੱਚ ਕੋਈ ਦਿੱਕਤ ਨਾ ਆਵੇ।
ਬੁਰਾ ਹਾਲ ਹੈ, ਕੰਟਰੋਲ ਹੋਣਾ ਚਾਹੀਦਾ ਕੋਈ ਨਾ ਕੋਈ ਸਿਸਟਮ। ਅਸੀਂ ਪਟਿਆਲੇ ਤੋਂ ਆਏ ਆ, ਗੱਡੀ ਵੀ ਨਹੀਂ ਲੱਗੀ ਕਿਤੇ ਪਾਰਕਿੰਗ ਦੇ ਵਿੱਚ, ਬਾਹਰ ਪਾਰਕਿੰਗ ਕਰਕੇ ਫਿਰ ਆਟੋ ਲੈ ਕੇ ਆਏ ਆ ਤੇ ਇੱਥੇ ਹੀ ਬੁਰਾ ਹਾਲ ਆ। ਪ੍ਰਸ਼ਾਸਨ ਨੂੰ ਇਹ ਕੋਈ ਸਿਸਟਮ ਹੋਣਾ ਚਾਹੀਦਾ ਹੈ। ਆਬਾਦੀ ਵੱਧ ਰਹੀ ਹੈ, ਜਿਸ ਹਿਸਾਬ ਨਾਲ ਟ੍ਰੈਫਿਕ ਦਾ ਹੈ, ਗੱਡੀਆਂ ਵੱਧ ਰਹੀਆਂ ਨੇ, ਉਸ ਹਿਸਾਬ ਨਾਲ ਅਰੇਂਜਮੈਂਟ ਕਰਨੇ ਚਾਹੀਦੇ ਪਾਰਕਿੰਗ।
ਐਮਪੀ ਤੋਂ ਆਇਆ ਸੀ, ਬਹੁਤ ਲੰਬਾ ਜਾਮ ਲੱਗਿਆ।
ਇੱਕ ਮਿੰਟ, ਇੱਕ ਮਿੰਟ ਹੋਇਆ। ਕਦੋਂ ਦੇ ਜਾਮ 'ਚ ਫਸੇ ਤੁਸੀਂ?
आधा घंटा हो गया।
ਕੀ ਕਹਿਣਾ ਚਾਹੋਗੇ?
बस इंतजाम अच्छा करे पुलिस प्रशासन सारा अच्छा इंतजाम करे।
ਅਸੀਂ ਆਏ ਹਾਂ ਘਿਓ ਮੰਡੀ ਚੌਂਕ ਦੇ ਵਿੱਚ, ਜਿੱਥੇ ਕਿ ਬਹੁਤ ਵੱਡਾ ਜਾਮ ਲੱਗਾ ਹੋਇਆ ਹੈ ਤੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਅਸੀਂ ਦਰਬਾਰ ਸਾਹਿਬ ਜਾ ਰਹੇ ਹਾਂ ਜਾਂ ਹੋਰ ਵੀ ਅਸੀਂ ਜ਼ਰੂਰੀ ਕੰਮ ਜਾ ਰਹੇ ਹਾਂ, ਪਰ ਅੰਮ੍ਰਿਤਸਰ ਦੇ ਵਿੱਚ ਜਿਹੜੇ ਨਿੱਤ ਜਾਮ ਲੱਗਦੇ ਹਨ, ਉਹਦੇ ਕਰਕੇ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਹਨ। ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਖਾਸ ਕਰਕੇ ਜਿਹੜੇ ਦਰਬਾਰ ਸਾਹਿਬ ਨੂੰ ਰਸਤੇ ਜਾਂਦੇ ਹਨ, ਇਹਨਾਂ ਰਸਤਿਆਂ ਤੇ ਪੁਲਿਸ ਦੇ ਪ੍ਰਬੰਧ ਜ਼ਿਆਦਾ ਕੀਤੇ ਜਾਣ ਤਾਂ ਜੋ ਇੱਥੇ ਜਾਮ ਨਾ ਲੱਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।